ਗੁਰੂ ਪਿਆਰੀ ਸਾਧ ਸੰਗਤ ਜੀਓ, ਸਿੱਖ ਇਤਿਹਾਸ ਦੇ ਵਿੱਚ ਇੱਕ ਸਮਾਂ ਐਸਾ ਵੀ ਆਇਆ ਜਦੋਂ ਇੱਕ ਦੀ ਜਗ੍ਹਾ ਤੇ 22 ਮੰਜੀਆਂ ਡਾਹ ਕੇ ਬੈਠ ਗਏ ਤੇ ਆਖਣ ਲੱਗ ਪਏ ਕਿ ਮੈਂ ਗੁਰੂ ਹਾਂ, ਮੈਂ ਗੁਰੂ ਹਾਂ। ਗੁਰੂ ਨਾਨਕ ਪਾਤਸ਼ਾਹ ਜੀ ਦੀ ਗੱਦੀ ਦੇ ਅਸਲੀ ਵਾਰਸ ਕੌਣ ਹਨ, ਇਸ ਗੱਲ ਦਾ ਕਿਸੇ ਨੂੰ ਪਤਾ ਨਹੀਂ ਸੀ ਲੱਗ ਰਿਹਾ। ਸਾਧ ਸੰਗਤ ਜੀਓ, ਉਸ ਵੇਲੇ ਮੱਖਣ ਸ਼ਾਹ ਲੁਬਾਣੇ ਦੀ ਬੜੀ ਵੱਡੀ ਦੇਣ ਹੈ। ਉਸ ਨੇ ਅਸਲ ਗੁਰੂ ਨੂੰ ਕਿਵੇਂ ਲੱਭਿਆ, ਆਓ ਇਸ ਇਤਿਹਾਸ ਦੇ ਨਾਲ ਜੁੜੀਏ। ਇੱਕ ਸਮੇਂ ਜ਼ਿਲ੍ਹਾ ਗੁਜਰਾਤ ਟਾਂਗੇ ਨਗਰ ਦਾ ਰਹਿਣ ਵਾਲਾ ਮੱਖਣ ਸ਼ਾਹ ਲੁਬਾਣਾ ਵਪਾਰ ਵਾਸਤੇ ਬਹੁਤ ਜ਼ਿਆਦਾ ਸੌਦਾ ਲੱਦ ਕੇ, ਬੜਾ ਭਾਰੀ ਸਮਾਨ ਲੱਦ ਕੇ ਸਮੁੰਦਰੀ ਜਹਾਜ਼ ਦੇ ਵਿੱਚ ਸਮੁੰਦਰ ਦਾ ਸਫ਼ਰ ਕਰ ਰਿਹਾ ਸੀ। ਕੋਈ ਐਸੀ ਘਟਨਾ ਵਾਪਰੀ, ਕੋਈ ਐਸੇ ਬੁਰੇ ਕਰਮ ਦਾ ਫਲ ਜੋ ਹੈ ਉਹ ਅੱਗੇ ਆਇਆ ਕਿ ਉਹ ਜਹਾਜ਼ ਡਾਵਾਂ ਡੋਲ ਹੋਣ ਲੱਗ ਪਿਆ, ਡੁੱਬਣ ਕਿਨਾਰੇ ਆ ਗਿਆ। ਬੜੇ ਯਤਨ ਕੀਤੇ ਉਸ ਜਹਾਜ਼ ਨੂੰ ਉਸ ਤੂਫਾਨ ਦੇ ਵਿੱਚੋਂ ਕੱਢਣ ਦੇ, ਤਾਂ ਜੋ ਜਹਾਜ਼ ਡੁੱਬਣੋਂ ਬਚ ਜਾਵੇ, ਪਰ ਕੋਈ ਵੀ ਯਤਨ ਸਫਲ ਨਾ ਹੋਵੇ। ਆਖਰਕਾਰ ਉਸ ਮੱਖਣ ਸ਼ਾਹ ਨੇ ਜਹਾਜ਼ ਦੇ ਵਿੱਚ ਬੈਠੇ ਸਾਰੇ ਹੀ ਮੁਸਾਫਰਾਂ ਅਤੇ ਵਪਾਰੀਆਂ ਨੂੰ ਆਖਿਆ, ਆਪੋ ਆਪਣੇ ਗੁਰੂ ਮਨਾਓ, ਪੀਰ ਮਨਾਓ, ਜਿਸ ਦੇ ਨਾਲ ਇਹ ਜਹਾਜ਼ ਬਚ ਜਾਵੇ। ਕਿਉਂਕਿ ਮੱਖਣ ਸ਼ਾਹ ਨੂੰ ਇਸ ਗੱਲ ਦਾ ਬਹੁਤ ਜ਼ਿਆਦਾ ਫਿਕਰ ਸੀ, ਉਸ ਦਾ ਬਹੁਤ ਜ਼ਿਆਦਾ ਸਮਾਨ ਬਾਕੀ ਵਪਾਰੀਆਂ ਦੇ ਨਾਲੋਂ ਉਸ ਜਹਾਜ਼ ਵਿੱਚ ਲੱਦਿਆ ਹੋਇਆ ਸੀ। ਹੁਣ ਜਦੋਂ ਬੜੇ ਪੀਰ ਮਨਾਏ, ਗੱਲ ਨਾ ਬਣੀ, ਤਾਂ ਮੱਖਣ ਸ਼ਾਹ ਨੇ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ ਹੈ। ਬੇਨਤੀ ਕੀਤੀ ਕਿ ਜੋ ਵੀ ਇਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦੀ ਗੱਦੀ ਤੇ ਬਿਰਾਜਮਾਨ ਗੁਰੂ ਸਾਹਿਬਾਨ ਹੋਣਗੇ, ਉਹ ਮੇਰੇ ਨਿਮਾਣੇ ਦੀ ਆਪਣੇ ਸੇਵਕ ਜਾਣ ਕਰਕੇ ਰੱਖਿਆ ਕਰਨ, ਇਹ ਡੁੱਬਦਾ ਜਹਾਜ਼ ਬੇੜੇ ਲਾ ਦੇਣ, ਬੰਨੇ ਲਾ ਦੇਣ। ਮੈਂ ਆਪਣੇ ਕੱਢੇ ਹੋਏ ਦਸਵੰਧ ਦੇ ਨਾਲ 500 ਮੋਹਰ ਗੁਰੂ ਚਰਨਾਂ ਦੇ ਵਿੱਚ ਭੇਂਟ ਕਰਾਂਗਾ। ਉਸ ਵੇਲੇ ਮੱਖਣ ਸ਼ਾਹ ਲੁਬਾਣੇ ਨੇ ਇੱਕ ਹੋਰ ਅਰਦਾਸ ਕੀਤੀ, ਤੁਝ ਬਿਨ ਕਵਨ ਹਮਾਰਾ, ਮੇਰੇ ਪ੍ਰੀਤਮ ਪ੍ਰਾਨ ਆਧਾਰਾ। ਤਾਂ ਉਸ ਮੱਖਣ ਸ਼ਾਹ ਲੁਬਾਣੇ ਦੀਆਂ ਪ੍ਰੇਮ ਦੀਆਂ ਤਾਰਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਜੋ ਕਿ ਗੁਰਤਾ ਗੱਦੀ ਤੇ ਬਿਰਾਜਮਾਨ ਨਹੀਂ ਹਨ, ਬਾਬੇ ਬਕਾਲੇ ਸਾਹਿਬ ਜੀ ਦੀ ਪਾਵਨ ਧਰਤੀ ਤੇ ਭੋਰੇ ਵਿੱਚ ਬੈਠੇ ਤਪ ਕਰ ਰਹੇ ਹਨ। ਉਹ ਭੋਰਾ ਅੱਜ ਵੀ ਮੌਜੂਦ ਹੈ, ਗੁਰੂ ਕੀਆਂ ਸੰਗਤਾਂ ਦਰਸ਼ਨ ਕਰਦੀਆਂ ਨੇ।
ਉਹ ਐਸੀ ਪ੍ਰੇਮ ਦੀ ਤਾਰ ਮੱਖਣ ਸ਼ਾਹ ਦੀ ਲੱਗੀ ਕਿ ਗੁਰੂ ਸਾਹਿਬ ਜੀ ਸਮਾਧੀ ਵਿੱਚ ਲੀਨ, ਉਸ ਸਮਾਧੀ ਦੇ ਵਿੱਚੋਂ ਹਿੱਲ ਗਏ। ਗੁਰੂ ਸਾਹਿਬ ਜੀ ਮਹਾਰਾਜ ਨੇ ਆਪਣੀ ਰੂਹਾਨੀ ਤਾਕਤ ਦੇ ਨਾਲ ਵੇਖਿਆ ਕਿ ਸਮੁੰਦਰ ਦੇ ਵਿੱਚ ਮੱਖਣ ਸ਼ਾਹ ਲੁਬਾਣੇ ਦਾ ਜਹਾਜ਼ ਡੁੱਬ ਰਿਹਾ ਹੈ। ਸੋ ਮਹਾਰਾਜ ਦੀ ਪਾਵਨ ਗੁਰਬਾਣੀ ਦੇ ਫਰਮਾਨ ਹਨ, ਤਿੱਥੈ ਤੂੰ ਸਮਰੱਥ ਜਿੱਥੈ ਕੋਇ ਨਾਹੀ। ਇਹੋ ਜਿਹੇ ਸਮੇਂ ਤੇ ਹੋਰ ਪੂਰੇ ਗੁਰੂ ਤੋਂ ਬਿਨਾਂ ਕੋਈ ਸਹਾਇਤਾ ਨਹੀਂ ਕਰ ਸਕਦਾ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉੱਥੇ ਮੱਖਣ ਸ਼ਾਹ ਲੁਬਾਣੇ ਦਾ ਜਹਾਜ਼ ਬੰਨੇ ਲਾ ਦਿੱਤਾ। ਹੁਣ ਸਮੁੰਦਰ ਤੋਂ ਪਾਰ ਹੋ ਕੇ ਗੁਰੂ ਜੀ ਦੀ ਓਟ ਨਾਲ ਮੱਖਣ ਸ਼ਾਹ ਨੇ ਵਪਾਰ ਕੀਤਾ। ਬੜਾ ਮੱਖਣ ਸ਼ਾਹ ਲੁਬਾਣੇ ਨੂੰ ਉੱਥੇ ਮੁਨਾਫਾ ਹੋਇਆ, ਬੜੀ ਉਸਨੇ ਕਮਾਈ ਕੀਤੀ। ਵਪਾਰ ਤੋਂ ਵਿਹਲਾ ਹੋ ਕੇ ਮੁੜ ਜਹਾਜ਼ ਵਿੱਚ ਬੈਠ ਕੇ ਵਾਪਸ ਆਇਆ, ਦਿੱਲੀ ਆ ਪਹੁੰਚਿਆ। ਆ ਕੇ ਪੁੱਛਣ ਲੱਗਾ, ਗੁਰੂ ਨਾਨਕ ਪਾਤਸ਼ਾਹ ਜੀ ਦੀ ਗੱਦੀ ਤੇ ਇਸ ਵੇਲੇ ਕਿਹੜੇ ਗੁਰੂ ਬੈਠੇ ਨੇ? ਇੱਕ ਸਿੱਖ ਨੇ ਆਖਿਆ, ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਸਨ, ਪਰ ਉਹ ਦਿੱਲੀ ਦੇ ਵਿੱਚ ਜਮਨਾ ਕਿਨਾਰੇ ਜੋਤੀ ਜੋਤ ਸਮਾ ਗਏ ਹਨ। ਸਮਾਉਣ ਲੱਗਿਆਂ ਜਦੋਂ ਸਿੱਖਾਂ ਨੇ ਪੁੱਛਿਆ ਕਿ ਹੁਣ ਸਾਨੂੰ ਕਿਸ ਗੁਰੂ ਦੇ ਲੜ ਲਾ ਕੇ ਚੱਲੇ ਜੇ, ਤਾਂ ਇਹ ਬਚਨ ਉਹਨਾਂ ਨੇ ਆਖਿਆ ਹੈ, ਬਾਬਾ ਬਸਹੇ ਜੇ ਗ੍ਰਾਮ ਬਕਾਲੇ, ਬਨ ਗੁਰ ਸੰਗਤ ਸਕਤ ਸਮਾਲੇ। ਇਸ ਕਰਕੇ ਬਾਬੇ ਬਕਾਲੇ ਦੇ ਵਿੱਚ ਗੁਰੂ ਸਾਹਿਬ ਜੀ ਪ੍ਰਗਟ ਹੋਣਗੇ, ਪਤਾ ਨਹੀਂ ਚੱਲ ਰਿਹਾ ਕਿ ਗੁਰੂ ਕੌਣ ਹੈ। ਸਾਧ ਸੰਗਤ ਜੀਓ, ਇਸ ਤੁਕ ਦਾ ਇੱਕ ਇਹ ਵੀ ਹਵਾਲਾ ਮਿਲਦਾ ਹੈ ਕਿ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਪਿਤਾ ਗੁਰੂ ਹਰਿ ਰਾਏ ਸਾਹਿਬ ਜੀ ਹਨ ਅਤੇ ਗੁਰੂ ਹਰਿ ਰਾਏ ਜੀ ਦੇ ਪਿਤਾ ਬਾਬਾ ਗੁਰਦਿੱਤਾ ਜੀ ਹਨ। ਬਾਬਾ ਗੁਰਦਿੱਤਾ ਜੀ ਅਤੇ ਗੁਰੂ ਤੇਗ ਬਹਾਦਰ ਜੀ ਇਹ ਭਰਾ ਲੱਗਦੇ ਸਨ। ਇਸ ਕਰਕੇ ਰਿਸ਼ਤੇ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਬਾਬਾ ਜੀ ਲੱਗਦੇ ਸਨ। ਸੋ ਉਹਨਾਂ ਨੇ ਬਚਨ ਕਰ ਦਿੱਤਾ ਕਿ ਬਾਬਾ ਬਕਾਲੇ ਹੈ, ਪਰ ਹੁਣ ਸੰਗਤਾਂ ਨੂੰ ਸਮਝ ਨਹੀਂ ਲੱਗ ਰਹੀ। ਉਸ ਵੇਲੇ ਮੱਖਣ ਸ਼ਾਹ, ਜੋ ਕਿ ਆਪਣੇ ਆਪ ਦੇ ਵਿੱਚ ਕਹਿੰਦਾ ਕਹਾਉਂਦਾ ਧਨਾਢ ਵੱਡਾ ਵਪਾਰੀ ਸੀ, ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਬਾਬੇ ਬਕਾਲੇ ਸਾਹਿਬ ਜੀ ਦੀ ਧਰਤੀ ਦੇ ਉੱਪਰ ਆਉਣ ਦਾ ਮਨ ਬਣਾਉਂਦਾ ਹੈ। ਉਸੇ ਵੇਲੇ ਤਿਆਰ ਹੋਇਆ, ਤੁਰ ਪਿਆ। ਸਾਧ ਸੰਗਤ ਜੀਓ, ਜੇ ਉਸ ਦੇ ਮਨ ਦੇ ਵਿੱਚ ਗੁਰੂ ਦਰਸ਼ਨਾਂ ਦੀ ਚਾਹ ਸੀ ਤਾਂ ਹੀ ਤੁਰਿਆ। ਜੇ ਕੋਈ ਅਧੂਰਾ ਹੁੰਦਾ, ਉਹ ਬਚਨ ਕੀਤਾ ਭੁੱਲ ਜਾਂਦਾ। ਇਸ ਤਰ੍ਹਾਂ ਵੀ ਕਹਿ ਸਕਦਾ ਸੀ ਕਿ ਮੈਂ ਅਰਦਾਸ ਕੀਤੀ ਹੈ, ਜਦੋਂ ਗੁਰੂ ਅਸਲੀ ਪ੍ਰਗਟ ਹੋ ਜਾਵੇਗਾ ਤੇ ਦਸਵੰਧ ਚੜ੍ਹਾ ਦਿਆਂਗਾ।
ਮੈਂ ਉੱਥੇ ਕੀ ਲੈਣ ਜਾਣਾ ਹੈ? ਪਰ ਉਸ ਦੇ ਮਨ ਦੇ ਵਿੱਚ ਇਹ ਸੌਦਾ ਨਹੀਂ ਸੀ ਕਿ ਬਸ ਮੈਂ ਮੋਹਰਾਂ ਸੁੱਖੀਆਂ ਹਨ, ਉਹ ਚੜ੍ਹਾ ਦੇਵਾਂ। ਉਹਦੇ ਮਨ ਦੇ ਵਿੱਚ ਪ੍ਰੇਮ ਉਛਾਲੇ ਮਾਰ ਰਿਹਾ ਸੀ ਕਿ ਜਿਹੜਾ ਗੁਰੂ ਇੰਨੀ ਦੂਰ ਤੋਂ ਬੇਨਤੀ ਮੇਰੀ ਪ੍ਰਵਾਨ ਕਰਕੇ ਮੇਰਾ ਬੇੜਾ ਬੰਨੇ ਲਾ ਸਕਦਾ ਹੈ, ਮੈਂ ਉਸ ਦੇ ਦਰਸ਼ਨ ਕਰਾਂਗਾ, ਉਹ ਮੇਰਾ ਸੰਸਾਰ ਸਮੁੰਦਰ ਤੋਂ ਵੀ ਬੇੜਾ ਬੰਨੇ ਲਾ ਦੇਵੇਗਾ। ਮੈਂ ਉਹਨਾਂ ਗੁਰਾਂ ਦੇ ਦਰਸ਼ਨ ਕਰਕੇ ਆਪਣਾ ਜਨਮ ਸਫਲ ਕਰ ਲਵਾਂਗਾ। ਇਹ ਭਾਵਨਾ ਲੈ ਕੇ ਮੱਖਣ ਸ਼ਾਹ ਦਰਸ਼ਨ ਕਰਨ ਵਾਸਤੇ ਆਇਆ ਸੀ, ਨਾ ਕਿ ਸੌਦੇਬਾਜ਼ੀ ਵਾਂਗ ਮੋਹਰਾਂ ਚੜ੍ਹਾਉਣ ਵਾਸਤੇ। ਪਰ ਬੜਾ ਹੈਰਾਨ ਹੋਇਆ ਜਦੋਂ ਸਾਰੀ ਮੰਜ਼ਿਲ ਤੈਅ ਕਰਕੇ ਬਾਬੇ ਬਕਾਲੇ ਪਹੁੰਚਿਆ ਤਾਂ ਮੱਖਣ ਸ਼ਾਹ ਨੇ ਸ਼ਹਿਰ ਤੋਂ ਬਾਹਰ-ਬਾਹਰ ਆਪਣਾ ਡੇਰਾ ਲਾਇਆ। ਮੱਖਣ ਸ਼ਾਹ ਲੁਬਾਣੇ ਦੇ ਆਉਣ ਦੀ ਖਬਰ ਹੋਰ ਸੋਢੀਆਂ ਨੇ ਸੁਣੀ। ਆਪੋ ਆਪਣੇ ਨੁਮਾਇੰਦੇ ਭਾਵ ਕਾਰਕੁਨ ਪੂਜਾ ਕਰਾਉਣ ਵਾਸਤੇ ਭੇਜ ਦਿੱਤੇ। ਆਪ ਸੋਢੀ, ਭੱਲੇ, ਤੇਹਣ ਸਾਰੇ 22 ਮੰਜੀਆਂ ਲਾ ਕੇ ਬੈਠੇ ਨੇ। ਤਾਂ ਜੋ ਭਾਈ ਧੀਰਮਲ ਵੀ ਸੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਕੇ ਉਹ ਵੀ ਉਹਨਾਂ ਦੇ ਵਿੱਚ ਜਾ ਬੈਠਾ। ਸਾਰੇ ਆਖਦੇ ਨੇ ਕਿ ਮੈਂ ਗੁਰੂ ਹਾਂ, ਗੁਰੂ ਹਰਕ੍ਰਿਸ਼ਨ ਨੇ ਮੇਰੇ ਵੱਲ ਇਸ਼ਾਰਾ ਕੀਤਾ, ਗੁਰੂ ਹਰਕ੍ਰਿਸ਼ਨ ਨੇ ਮੇਰੇ ਵੱਲ ਇਸ਼ਾਰਾ ਕੀਤਾ। ਤਾਂ ਹੁਣ ਜਦੋਂ ਮੱਖਣ ਸ਼ਾਹ ਲੁਬਾਣਾ ਇਹਨਾਂ ਸਾਰਿਆਂ ਦੇ ਕੋਲ ਗਿਆ, ਬੜਾ ਹੈਰਾਨ ਹੋਇਆ ਕਿ ਇੰਨੇ ਗੁਰੂ ਕਿੱਥੋਂ ਆ ਗਏ? ਗੁਰੂ ਤੇ ਹਮੇਸ਼ਾ ਇੱਕ ਹੁੰਦਾ। ਤਾਂ ਉਹ ਦਿਲ ਦੇ ਵਿੱਚ ਸਮਝ ਗਿਆ ਕਿ ਇਹ ਅਸਲ ਗੁਰੂ ਨਹੀਂ, ਇਹ ਪੈਸਿਆਂ ਦੇ ਗੁਰੂ ਨੇ। ਹੁਣ ਮੱਖਣ ਸ਼ਾਹ ਨੇ ਸੁੱਖਿਆ ਤੇ ਇਹ ਸੀ ਕਿ ਮੈਂ 500 ਮੋਹਰ ਚੜ੍ਹਾਵਾਂਗਾ, ਪਰ ਉਸ ਨੇ ਪਰਖ ਕਰਨੀ ਕੀਤੀ ਹੈ। ਅਸਲ ਸਿੱਖ ਪਰਖ ਕਰਦਾ ਹੈ, ਸਾਡੇ ਵਾਂਗ ਨਹੀਂ ਕਿ ਜਿੱਥੇ ਵੀ ਕਿਸੇ ਨੇ ਆਖ ਦਿੱਤਾ ਇਹ ਗੁਰੂ ਵੱਡਾ ਹੈ, ਉੱਥੇ ਹੀ ਸੀਸ ਝੁਕਾ ਦਿੱਤਾ, ਆਖਿਆ ਕਿ ਸਾਡੀ ਸੁੱਖਣਾ ਪੂਰੀ ਹੋ ਗਈ, ਸਾਨੂੰ ਅਸਲ ਜਾਂ ਨਕਲ ਦੇ ਨਾਲ ਕੋਈ ਫਰਕ ਨਹੀਂ। ਤਾਂ ਸਾਧ ਸੰਗਤ ਜੀਓ, ਮੱਖਣ ਸ਼ਾਹ ਨੇ ਪਰਖ ਕਰਨੀ ਕੀਤੀ ਹੈ, ਉਹਦੀ ਹੀ ਬਦੌਲਤ ਅਸਲ ਗੁਰੂ ਸਾਹਮਣੇ ਆਇਆ। ਸੋ ਆਓ ਅੱਗੇ ਸਾਖੀ ਸਰਵਣ ਕਰੀਏ। ਜਦੋਂ ਮੱਖਣ ਸ਼ਾਹ ਨੇ 500 ਮੋਹਰ ਦੀ ਜਗ੍ਹਾ ਤੇ ਦੋ ਦੋ ਮੋਹਰਾਂ ਰੱਖ ਕੇ ਮੱਥਾ ਟੇਕਣਾ ਸ਼ੁਰੂ ਕਰ ਦਿੱਤਾ। ਇੱਕ ਹਵਾਲਾ ਗੁਰਬਿਲਾਸ ਪਾਤਸ਼ਾਹੀ 10ਵੀਂ ਦੇ ਵਿੱਚੋਂ ਮਿਲਦਾ ਹੈ, ਜਿੱਥੇ ਲਿਖਿਆ ਹੈ ਕਿ ਪੰਜ ਪੰਜ ਮੋਹਰਾਂ ਰੱਖ ਕੇ ਮੱਥਾ ਟੇਕਣਾ ਸ਼ੁਰੂ ਕਰ ਦਿੱਤਾ। ਇਤਿਹਾਸ ਬੜਿਆਂ ਹੱਥਾਂ ਵਿੱਚੋਂ ਲੰਘਦਾ ਹੈ। ਅਸਲ ਗੱਲ ਇਸ ਤਰ੍ਹਾਂ ਹੈ ਕਿ ਮੱਖਣ ਸ਼ਾਹ ਨੇ 500 ਮੋਹਰਾਂ ਨਹੀਂ, ਥੋੜ੍ਹੀਆਂ ਮੋਹਰਾਂ ਰੱਖ ਕੇ ਮੱਥਾ ਟੇਕਣਾ ਸ਼ੁਰੂ ਕੀਤਾ। ਇਸ ਕਰਕੇ ਕਿ ਮੱਖਣ ਸ਼ਾਹ ਹੁਣ ਚਾਹੁੰਦਾ ਹੈ ਕਿ ਜਿਸ ਨੇ ਮੇਰਾ ਬੇੜਾ ਬੰਨੇ ਲਾਇਆ ਹੈ, ਜੇ ਉਹ ਮੇਰੀ ਅਰਦਾਸ ਸੁਣ ਸਕਦਾ ਹੈ ਤੇ ਉਸਨੇ ਇਹ ਵੀ ਸੁਣਿਆ ਹੋਵੇਗਾ ਕਿ ਮੈਂ ਮੋਹਰਾਂ ਕਿੰਨੀਆਂ ਚੜ੍ਹਾਉਣੀਆਂ। ਜਦੋਂ ਮੈਂ ਥੋੜ੍ਹੀਆਂ ਮੋਹਰਾਂ ਰੱਖ ਕੇ ਮੱਥਾ ਟੇਕਾਂਗਾ ਤੇ ਜਿਹੜਾ ਪੂਰਾ ਗੁਰੂ ਹੋਵੇਗਾ, ਉਹਦੀ ਮੈਂ ਨਿਸ਼ਾਨੀ ਇਹ ਰੱਖਦਾ ਕਿ ਉਹ ਮੈਨੂੰ ਖੁਦ ਆਖੇਗਾ ਕਿ ਸੁੱਖੀਆਂ ਤੇ 500 ਸਨ ਤੇ ਤੂੰ ਹੁਣ ਆਪਣੇ ਵਾਅਦੇ ਤੋਂ ਮੁੱਕਰ ਰਿਹਾ। ਇਸ ਤਰ੍ਹਾਂ ਸਾਧ ਸੰਗਤ ਜੀਓ, ਕਿਸੇ ਨੇ ਵੀ ਮੱਖਣ ਸ਼ਾਹ ਦੇ ਕੋਲੋਂ 500 ਮੋਹਰ ਨਾ ਮੰਗੀ, ਸਾਰੇ ਦੇ ਸਾਰੇ ਨਕਲੀ ਨਿਕਲੇ। ਉਦਾਸ ਹੋ ਗਿਆ, ਆਪਣੇ ਡੇਰੇ ਵਿੱਚ ਆਇਆ। ਮੱਖਣ ਸ਼ਾਹ ਸੋਚਦਿਆਂ ਸੋਚਦਿਆਂ ਆਪਣਾ ਦਿਨ ਬਤੀਤ ਕਰਦਾ, ਰਾਤ ਵੀ ਲੰਘ ਗਈ, ਪਰ ਮੱਖਣ ਸ਼ਾਹ ਨੂੰ ਨੀਂਦ ਨਹੀਂ ਆ ਰਹੀ। ਪਹਿਰ ਰਾਤ ਰਹਿੰਦੀ ਹੈ। ਉੱਠਿਆ, ਇਸ਼ਨਾਨ ਪਾਣੀ ਕੀਤਾ, ਜਪਜੀ ਸਾਹਿਬ ਜੀ ਦੀ ਪਾਵਨ ਬਾਣੀ ਪੜ੍ਹੀ, ਨਿਤਨੇਮ ਦੀਆਂ ਬਾਣੀਆਂ ਦਾ ਪਾਠ ਕਰਕੇ ਵਿਹਲਾ ਹੋਇਆ। ਪਰ ਸਾਧ ਸੰਗਤ ਜੀਓ, ਦਰਸ਼ਨਾਂ ਦੀ ਚਾਹ ਹੈ ਕਿ ਪਤਾ ਨਹੀਂ ਮੇਰੇ ਕੋਲੋਂ ਕਿਹੜਾ ਕੋਈ ਬੁਰਾ ਕਰਮ ਹੋਇਆ ਹੈ, ਮੈਨੂੰ ਗੁਰਾਂ ਦੇ ਦਰਸ਼ਨ ਕਿਉਂ ਨਹੀਂ ਹੋ ਰਹੇ। ਤਾਂ ਉਸ ਵੇਲੇ ਸਾਧ ਸੰਗਤ ਜੀਓ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਜੋ ਬਚਨ ਉਸ ਨੂੰ ਯਾਦ ਆਏ ਕਿ ਉਹ ਝੂਠੇ ਬਚਨ ਨਹੀਂ ਕਰ ਸਕਦੇ, ਉਹ ਨਿਫਲ ਨਹੀਂ ਜਾ ਸਕਦੇ। ਜੇ ਉਹਨਾਂ ਨੇ ਆਖਿਆ ਹੈ ਬਾਬਾ ਬਕਾਲੇ ਹੈ ਤੇ ਬਾਬਾ ਬਕਾਲੇ ਹੈ, ਮੈਂ ਦਰਸ਼ਨ ਕਰਕੇ ਜਾਵਾਂਗਾ। ਪਰ ਪਤਾ ਨਹੀਂ ਕੀ ਕਾਰਨ ਹੈ, ਦਰਸ਼ਨ ਹੋ ਕਿਉਂ ਨਹੀਂ ਰਿਹਾ। ਉਸ ਵੇਲੇ ਮੱਖਣ ਸ਼ਾਹ ਨੇ ਇੰਨਾ ਪ੍ਰੇਮ, ਇੰਨੀ ਸ਼ਰਧਾ ਵਿਖਾਈ, ਇਹ ਨੇਮ ਕਰ ਲਿਆ ਕਿ ਜਦ ਤੱਕ ਦਰਸ਼ਨ ਨਾ ਹੋਣਗੇ, ਨਾ ਮੈਂ ਅੰਨ ਛਕਾਂਗਾ, ਨਾ ਜਲ ਛਕਾਂਗਾ, ਭੁੱਖਾ ਮਰ ਜਾਵਾਂਗਾ, ਪਰ ਦਰਸ਼ਨ ਕੀਤੇ ਤੋਂ ਬਿਨਾਂ ਇੱਥੋਂ ਨਹੀਂ ਜਾਵਾਂਗਾ। ਸੋ ਸਾਧ ਸੰਗਤ ਜੀਓ, ਇੱਕ ਸਿੱਖ ਉਸ ਵੇਲੇ ਮੱਖਣ ਸ਼ਾਹ ਨੂੰ ਮਿਲਿਆ ਤਾਂ ਮੱਖਣ ਸ਼ਾਹ ਨੂੰ ਜਦੋਂ ਪੁੱਛਦਾ ਹੈ ਕਿ ਤੁਹਾਡੀ ਪਰੇਸ਼ਾਨੀ ਦਾ ਕਾਰਨ ਕੀ ਹੈ, ਆਖਣ ਲੱਗਾ ਕਿ ਮੈਂ ਗੁਰੂ ਦੀ ਤਲਾਸ਼ ਵਿੱਚ ਆਇਆ, ਜੋ ਗੁਰੂ ਮੰਜੀਆਂ ਡਾਹ ਕੇ ਬੈਠੇ ਨੇ ਬਾਈ, ਉਹਨਾਂ ਦੀ ਮੈਂ ਪਰਖ ਕਰ ਲਈ, ਉਹ ਨਕਲੀ ਨੇ, ਜੇ ਕੋਈ ਹੋਰ ਹੈ ਤਾਂ ਮੈਨੂੰ ਦੱਸੋ। ਤਾਂ ਉਸ ਸਿੱਖ ਨੇ ਆਖਿਆ ਕਿ ਇੱਥੇ ਇੱਕ ਹੁਣ ਮੰਜੀਆਂ ਡਾਹ ਕੇ ਜੋ ਬੈਠੇ ਨੇ ਉਹਨਾਂ ਵਰਗਾ ਤੇ ਕੋਈ ਨਹੀਂ, ਇੱਕ ਬੜੇ ਹੀ ਪ੍ਰੇਮ ਦੇ ਵਿੱਚ ਰੰਗਿਆ ਤੇਗਾ ਤੇਗਾ ਕਰਕੇ ਅਲਮਸਤ ਫਕੀਰ ਹੈ, ਜਿਸ ਨੂੰ ਸੰਸਾਰ ਦੀ ਬਿਲਕੁਲ ਕੋਈ ਵੀ ਸੋਝੀ ਨਹੀਂ। ਹਾਂ, ਉਹਦਾ ਦਰਸ਼ਨ ਕਰਨਾ ਹੋਵੇ ਤੇ ਫਲਾਨੀ ਜਗ੍ਹਾ ਤੇ ਚਲੇ ਜਾਓ, ਭੋਰੇ ਵਿੱਚ ਦਰਸ਼ਨ ਕਰ ਲਓ, ਤਾਂ ਜੇਕਰ ਉਹ ਪੂਰੇ ਗੁਰੂ ਹੋਣਗੇ ਤਾਂ ਤੁਹਾਨੂੰ ਪਤਾ ਲੱਗ ਜਾਏਗਾ।
ਮੱਖਣ ਸ਼ਾਹ ਨੇ ਉੱਥੇ ਪਹੁੰਚ ਕੇ ਦਰਸ਼ਨ ਕੀਤਾ। ਸੋ ਉੱਥੇ ਵੀ ਮੱਖਣ ਸ਼ਾਹ ਨੇ 500 ਨਹੀਂ, ਥੋੜ੍ਹੀਆਂ ਮੋਹਰਾਂ ਰੱਖੀਆਂ। ਸਾਧ ਸੰਗਤ ਜੀ, ਮੱਖਣ ਸ਼ਾਹ ਦਾ ਜਦੋਂ ਗੁਰੂ ਤੇਗ ਬਹਾਦਰ ਜੀ ਦੇ ਦਰਸ਼ਨ ਕਰਦਾ ਹੈ, ਮਨ ਦੇ ਵਿੱਚ ਬੜਾ ਵਿਰਾਗ ਹੈ ਕਿ ਜੇ ਹੁਣ ਵੀ ਦਰਸ਼ਨ ਨਾ ਹੋਏ ਤਾਂ ਫਿਰ ਮੈਂ ਕੋਈ ਪਾਪਾਂ ਦਾ ਭਾਗੀ ਹੋਵਾਂਗਾ, ਜਿਹੜਾ ਗੁਰੂ ਮੇਰੇ ਸਾਹਮਣੇ ਆ ਨਹੀਂ ਰਿਹਾ। ਉਸ ਪ੍ਰੇਮ ਨੂੰ ਵੇਖ ਕੇ ਗੁਰੂ ਸਾਹਿਬ ਜੀ ਮਹਾਰਾਜ ਨੇ ਵਿਚਾਰਿਆ ਕਿ ਹੁਣ ਸਾਡੇ ਪ੍ਰਗਟ ਹੋਣ ਦਾ ਸਮਾਂ ਆ ਗਿਆ, ਇਹ ਸਮਾਂ ਢੁਕਦਾ ਪਿਆ, ਪਰ ਜਗਤ ਦਾ ਗੁਰੂ ਬਣ ਕੇ ਜਿਹੜਾ ਸਿੱਖਾਂ ਨੂੰ ਉਪਦੇਸ਼ ਦੇਣਾ ਹੈ, ਇਹ ਬੜੀ ਵੱਡੀ ਭਾਰੀ ਪੰਡ ਹੈ, ਜ਼ਿੰਮੇਵਾਰੀ ਹੈ, ਇਹਨੂੰ ਕਿੱਦਾਂ ਉਠਾਉਣਾ ਕਰੀਏ। ਪਰ ਜੇਕਰ ਅੱਜ ਇਸ ਸਿੱਖ ਨੂੰ ਅਸੀਂ ਪਤਾ ਨਹੀਂ ਦਿੰਦੇ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੁਰਤਾ ਗੱਦੀ ਦੀ ਮਹਿਮਾ ਘਟਦੀ ਹੈ। ਇਹਨਾਂ ਦੋਵਾਂ ਗੱਲਾਂ ਦਾ ਵਿਚਾਰ ਕਰਕੇ ਆਖਰਕਾਰ ਗੁਰੂ ਤੇਗ ਬਹਾਦਰ ਜੀ ਨੇ ਸੋਚਿਆ ਕਿ ਸਾਡੀ ਕੋਈ ਗੱਲ ਨਹੀਂ, ਜੋ ਜ਼ਿੰਮੇਵਾਰੀ ਪਰਮੇਸ਼ਰ ਪਾਉਣਾ ਚਾਹੁੰਦਾ ਹੈ ਆਪਾਂ ਨਿਭਾਵਾਂਗੇ, ਪਰ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੱਦੀ ਦੀ ਮਹਿਮਾ ਨਹੀਂ ਘਟਣੀ ਚਾਹੀਦੀ। ਮੱਖਣ ਸ਼ਾਹ ਬੜੇ ਹੀ ਦੁਖੀ ਮਨ ਦੇ ਨਾਲ ਉੱਠ ਕੇ ਤੁਰਨ ਲੱਗਾ ਕਿ ਇਹ ਵੀ ਗੁਰੂ ਨਕਲੀ ਨਿਕਲੇ ਨੇ। ਪਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਵਾਜ਼ ਮਾਰ ਲਈ ਹੈ। ਆਖਣ ਲੱਗੇ, ਮੱਖਣ ਸ਼ਾਹ, ਕਿੱਧਰ ਚੱਲਿਆ? ਸਾਡੇ ਮੋਢੇ ਵੱਲ ਵੇਖ, ਜਹਾਜ਼ ਡੁੱਬਣ ਵੇਲੇ ਤਰਲੇ ਕੱਢਦਾ ਸੈਂ, 500 ਮੋਹਰ ਦਸਵੰਧ ਸਹਿਤ ਭੇਟਾ ਕਰਾਂਗਾ, ਤੇ ਹੁਣ ਮੋਹਰਾਂ ਘੱਟ ਰੱਖ ਕੇ ਚੱਲਿਆ। ਵੇਖ ਸਾਡਾ ਮੋਢਾ, ਜਦੋਂ ਅਸੀਂ ਤੇਰੇ ਜਹਾਜ਼ ਨੂੰ ਬੰਨੇ ਲਾਇਆ, ਕਿਸ ਤਰ੍ਹਾਂ ਇਸ ਦੇ ਉੱਪਰ ਨਿਸ਼ਾਨ ਪਏ ਹੋਏ ਨੇ। ਮੱਖਣ ਸ਼ਾਹ ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਢਹਿ ਪਿਆ। ਆਖਣ ਲੱਗਾ, ਸਤਿਗੁਰੂ ਜੀ, ਮੁਆਫ ਕਰ ਦਿਓ, ਝੂਠਿਆਂ ਨੂੰ ਵੇਖ ਵੇਖ ਕੇ ਮੈਂ ਅਸਲ ਦੀ ਪਛਾਣ ਨਹੀਂ ਕਰ ਸਕਿਆ। ਗੁਰੂ ਸਾਹਿਬ ਜੀ ਆਖਣ ਲੱਗੇ, ਮੱਖਣ ਸ਼ਾਹ, ਮੋਹਰਾਂ ਦੀ ਲੋੜ ਨਹੀਂ, ਮੋਹਰਾਂ ਭਾਵੇਂ ਇਹ ਵੀ ਚੁੱਕ ਕੇ ਲੈ ਜਾ, ਪਰ ਆਹ ਜੋ ਤੇਰਾ ਪ੍ਰੇਮ ਹੈ, ਇਸ ਨੇ ਸਾਨੂੰ ਪ੍ਰਗਟ ਹੋਣ ਵਾਸਤੇ ਮਜਬੂਰ ਕੀਤਾ ਹੈ। ਪਰ ਇਹ ਗੱਲ ਹੁਣ ਤੂੰ ਆਪਣੇ ਵਿੱਚ ਹੀ ਰੱਖੀਂ, ਬਹੁਤਾ ਰੌਲਾ ਨਾ ਪਾਈਂ। ਤਾਂ ਸਾਧ ਸੰਗਤ ਜੀ, ਮੱਖਣ ਸ਼ਾਹ ਬੜਾ ਹੀ ਗੁਰੂ ਚਰਨਾਂ ਤੇ ਢਹਿ ਕਰਕੇ ਗਦਗਦ ਹੋ ਕੇ ਰੋਇਆ, ਹੰਝੂਆਂ ਦੇ ਨਾਲ ਗੁਰੂ ਸਾਹਿਬ ਜੀ ਦੇ ਚਰਨ ਭੇਂ ਦਿੱਤੇ। ਗੁਰੂ ਸਾਹਿਬ ਨੇ ਪਿੱਠ ਉੱਤੇ ਪਿਆਰ ਦਿੱਤਾ, ਆਖਿਆ, ਮੱਖਣ ਸ਼ਾਹ, ਸਾਨੂੰ ਪ੍ਰਗਟ ਨਾ ਕਰੀਂ, ਕਿਉਂਕਿ ਅਸੀਂ ਇਹ ਸ਼ਰਤ ਰੱਖੀ ਹੈ, ਜਿਹੜਾ ਸਾਨੂੰ ਪ੍ਰਗਟ ਕਰੇਗਾ ਉਹਦਾ ਅਸੀਂ ਮੂੰਹ ਕਾਲਾ ਕਰ ਦਿਆਂਗੇ। ਉਸ ਵੇਲੇ ਮੱਖਣ ਸ਼ਾਹ ਨੇ ਸੱਤ ਬਚਨ ਆਖ ਕੇ ਗੁਰੂ ਸਾਹਿਬ ਜੀ ਤੋਂ ਆਗਿਆ ਲੈ ਕਰਕੇ ਬਾਹਰ ਆਉਣਾ ਕੀਤਾ। ਪਰ ਮੱਖਣ ਸ਼ਾਹ ਨੇ ਸੋਹਣਾ ਕੱਪੜਾ ਰਾਤੋਂ ਰਾਤ ਲੈ ਕੇ ਬੜੀ ਵਧੀਆ ਪੁਸ਼ਾਕ ਸਵਾਈ ਤੇ ਹੁਣ ਆਖਣ ਲੱਗਾ, ਜੇ ਮੈਂ ਗੁਰੂ ਸਾਹਿਬ ਜੀ ਨੂੰ ਪ੍ਰਗਟ ਕੀਤਾ ਤਾਂ ਗੁਰੂ ਸਾਹਿਬਾਂ ਦੇ ਬਚਨ ਜੋ ਹਨ ਉਹ ਵੀ ਮੈਂ ਮੰਨਣੇ ਨੇ। ਇਸ ਕਰਕੇ ਮੱਖਣ ਸ਼ਾਹ ਨੇ ਆਪ ਹੀ ਆਪਣਾ ਮੂੰਹ ਕਾਲਾ ਕਰ ਲਿਆ ਤੇ ਢੰਡੋਰਾ ਫੇਰ ਦਿੱਤਾ ਕਿ ਸਾਰੇ ਸ਼ਹਿਰ ਦੇ ਵਿੱਚ ਇਸ ਗੱਲ ਨੂੰ ਦੱਸ ਦਿੱਤਾ ਜਾਵੇ ਕਿ ਗੁਰੂ ਲੱਭ ਪਿਆ ਹੈ। ਕੋਠੇ ਚੜ੍ਹ ਕੇ ਆਖਣ ਲੱਗਾ, ਗੁਰੂ ਲਾਧੋ ਰੇ, ਸਾਚੋ ਗੁਰੂ ਲਾਧੋ ਰੇ।
ਤਾਂ ਸਾਧ ਸੰਗਤ ਜੀਓ, ਫਿਰ ਮੁੜ ਕੇ ਆਪਣੇ ਡੇਰੇ ਵਿੱਚ 500 ਅਸਵਾਰ ਸੂਰਮਾ ਨਾਲ ਲੈ ਕੇ, ਨਵੀਂ ਪੁਸ਼ਾਕ, 500 ਮੋਹਰ ਦਸਵੰਧ ਸਮੇਤ ਗੁਰੂ ਸਾਹਿਬ ਜੀ ਦੇ ਕੋਲ ਲੈ ਕੇ ਪਹੁੰਚਿਆ। ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ, ਇਸ਼ਨਾਨ ਵਗੈਰਾ ਕਰਵਾ ਕੇ, ਨਵੇਂ ਬਸਤਰ ਪਹਿਨਾ ਕੇ ਗੁਰੂ ਸਾਹਿਬ ਜੀ ਗੁਰਤਾ ਗੱਦੀ ਪਰ ਬਿਰਾਜਮਾਨ ਹੁੰਦੇ ਨੇ ਕੀਤਾ। ਤਾਂ ਫਿਰ ਸਾਧ ਸੰਗਤ ਜੀ, ਹੋਰ ਦਸਵੰਧ ਦੇ ਸਮੇਤ 500 ਮੋਹਰ ਗੁਰੂ ਸਾਹਿਬ ਜੀ ਦੇ ਅੱਗੇ ਰੱਖੀ। ਇਸ ਤਰ੍ਹਾਂ ਜਦੋਂ ਦੁਨੀਆ ਦੇ ਸਾਹਮਣੇ ਗੁਰੂ ਸਾਹਿਬ ਜੀ ਪ੍ਰਗਟ ਹੋ ਗਏ, ਗੁਰੂ ਸਾਹਿਬ ਜੀ ਦਾ ਪ੍ਰਤਾਪ ਦੂਣ ਸਵਾਇਆ ਹੋ ਗਿਆ। ਪਰ ਗੁਰੂ ਸਾਹਿਬ ਜੀ ਦੇ ਪ੍ਰਤਾਪ ਨੂੰ ਵੇਖ ਕੇ ਸੋਢੀਆਂ ਨੇ ਚਿੱਤ ਵਿੱਚ ਬੜੀ ਈਰਖਾ ਕੀਤੀ। ਧੀਰਮਲ ਨੇ ਆਪਣੀ ਨੀਚਤਾ ਨਾਲ ਗੁਰੂ ਜੀ ਦਾ ਘਰ-ਬਾਰ ਲੁੱਟ ਲਿਆ। ਗੁਰੂ ਸਾਹਿਬ ਜੀ ਫਿਰ ਵੀ ਆਨੰਦ ਦੇ ਵਿੱਚ ਰਹੇ, ਚਿੱਤ ਵਿੱਚ ਕੋਈ ਕਿਸੇ ਪ੍ਰਕਾਰ ਦਾ ਮਹਾਰਾਜ ਨੇ ਸ਼ੋਕ ਨਹੀਂ ਕੀਤਾ। ਪਰ ਮੱਖਣ ਸ਼ਾਹ ਨੂੰ ਇਸ ਗੱਲ ਦੀ ਬਹੁਤ ਜ਼ਿਆਦਾ, ਸਾਧ ਸੰਗਤ ਜੀਓ, ਬੇਚੈਨੀ ਹੋਈ। ਉਹ ਇਸ ਗੱਲ ਨੂੰ ਸਹਾਰ ਨਾ ਸਕਿਆ। ਮੱਖਣ ਸ਼ਾਹ ਮਾਤਾ ਨਾਨਕੀ ਨਾਲ ਮਿਲ ਕੇ ਆਪਣੇ ਸੂਰਮੇ ਭੇਜ ਕੇ ਧੀਰਮਲ ਦਾ ਸਾਰਾ ਘਰ-ਬਾਰ ਤੇ ਜੋ ਉਸਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਰੱਖੀ ਸੀ, ਉਹ ਵੀ ਲੈ ਕਰਕੇ ਆ ਗਏ। ਮੱਖਣ ਸ਼ਾਹ ਨੇ ਧੀਰਮਲ ਤੋਂ ਇਹ ਸਾਰਾ ਕੁਝ ਖੋਹ ਲਿਆ, ਧੀਰਮਲ ਦੀ ਪੇਸ਼ ਨਾ ਗਈ। ਜਦੋਂ ਗੁਰੂ ਸਾਹਿਬ ਜੀ ਨੂੰ ਪਤਾ ਚੱਲਿਆ ਤਾਂ ਧੀਰਮਲ ਦਾ ਸਾਰਾ ਸਮਾਨ ਫਿਰ ਉਸ ਨੂੰ ਵਾਪਸ ਦਵਾ ਦਿੱਤਾ, ਪਰ ਮੱਖਣ ਸ਼ਾਹ ਨੇ ਹੋਰ ਸਭ ਕੁਝ ਦੇ ਦਿੱਤਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਜੋ ਹੈ, ਉਹ ਧੀਰਮਲੀਆਂ ਨੂੰ ਨਾ ਦਿੱਤੀ। ਸੋ ਸਾਧ ਸੰਗਤ ਜੀਓ, ਇਤਿਹਾਸ ਤੇ ਹੋਰ ਵੀ ਹੈ, ਸੋ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਇਸ ਤਰ੍ਹਾਂ ਮੱਖਣ ਸ਼ਾਹ ਦੇ ਸਿੱਖਾਂ ਦੇ ਉੱਪਰ ਇਹ ਬੜੇ ਵੱਡੇ ਪਰਉਪਕਾਰ ਹਨ ਕਿ ਝੂਠਿਆਂ ਤੋਂ ਬਚਾ ਕਰਕੇ ਸੱਚਾ ਗੁਰੂ ਪ੍ਰਗਟ ਕਰਨ ਦੇ ਵਿੱਚ ਇਹ, ਸਾਧ ਸੰਗਤ ਜੀਓ, ਇੱਕ ਅਹਿਮ ਯੋਗਦਾਨ ਹੈ ਮੱਖਣ ਸ਼ਾਹ ਦਾ। ਗੁਰੂ ਕਿਰਪਾ ਕਰੇ, ਆਪ ਹੀ ਇੱਦਾਂ ਦੀ ਬਿੱਧ ਬਣਾਉਂਦਾ ਹੈ, ਆਪ ਹੀ ਸਿੱਖਾਂ ਨੂੰ ਵਡਿਆਈ ਦਿੰਦਾ ਹੈ ਤੇ ਆਪ ਹੀ ਗੁਰੂ ਸਾਹਿਬ ਜੀ ਮਹਾਰਾਜ ਡੁੱਬਦਿਆਂ ਦੇ ਬੇੜੇ ਬੰਨੇ ਲਾਉਂਦਾ ਹੈ। ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਹੋਰ ਸਾਧ ਸੰਗਤ ਜੀਓ, ਆਪਣੇ ਵਿਚਾਰ ਜ਼ਰੂਰ ਕਮੈਂਟਾਂ ਰਾਹੀਂ ਦੱਸਿਆ ਕਰੋ ਅਤੇ ਇਸ ਤਰ੍ਹਾਂ ਹੋਰ ਵੀਡੀਓ ਵੇਖਣ ਵਾਸਤੇ ਸਾਡਾ YouTube channel bhai manjit singh ji sadhpur vale ਜ਼ਰੂਰ ਸਬਸਕ੍ਰਾਈਬ ਕਰੋ। ਸਮਾਪਤੀ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।